ਚਾਰ ਸਹੇਲੀਆਂ ਮੇਰੀਆਂ, ਸਾਰਿਆਂ ਨੂੰ ਫੋਨ ਕੀਤਾ ਕਿ ਮੇਰੇ ਨੂੰਹ ਪੁੱਤਰ ਬਾਹਰ ਗਏ ਆ ਤੇ ਤੁਸੀਂ ਆਇਓ, ਟਾਈਮ ਪਾਸ ਵਧੀਆ। ਮੈਂ ਕੱਲੀ ਕੀ ਕਰਾਂ, ਕਦੀ ਇੱਧਰ ਜਾਂਦੀ, ਕਦੀ ਇੱਧਰ ਜਾਂਦੀ ਹਾਂ, ਪਤਾ ਹੀ ਨਹੀਂ ਲੱਗਦਾ ਪਿਆ ਕੀ ਕਰਾਂ, ਕਿਹੜਾ ਕੰਮ ਕਰਾਂ, ਕਿਹੜਾ ਨਾ, ਵੜੀ ਓ ਨਹੀਂ ਕੋਈ।
ਹਾਏ ਹਾਏ, ਇਕੱਲੇ ਬੋਲੀ ਜਾਂਦੇ ਹੋ, ਸਤਿ ਸ਼੍ਰੀ ਅਕਾਲ।
ਲੈ ਆ ਗਏ ਹੋ, ਸਤਿ ਸ੍ਰੀ ਅਕਾਲ, ਸ਼ੁਕਰ ਹੈ ਆ ਗਈ ਹੈ। ਆ ਮੰਜੂ ਵੀ ਆ ਗਈ, ਲੈ ਇਹ ਬਹੁਤ ਵਧੀਆ ਹੋ ਗਿਆ।
ਤੁਸੀਂ ਯਾਦ ਕਰਨ ਡਏ ਸੀ, ਉਸੇ ਵੇਲੇ ਆ ਗਏ।
ਲੈ ਤੁਸੀਂ ਆ ਵੀ ਗਈਆਂ ਤੇ ਮੈਂ ਉੱਥੇ ਰੌਲਾ ਪਾਉਣ ਡਈ, ਮੰਜੂ, ਸਿਮਰਨ, ਆ ਜਾ, ਆ ਜਾ, ਤੇ ਤੁਸੀਂ ਇੱਥੇ ਆ ਕੇ ਪਹਿਲਾਂ ਹੀ ਬਹਿ ਗਈਆਂ ਜੇ।
ਭੈਣ ਜੀ ਵੀ ਆ ਗਏ, ਚੱਲ। ਆ ਜਾ, ਆ ਜਾ।
ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਤੁਹਾਡੇ ਨਾਲ ਆ ਜਾਣਾ ਸੀ।
ਫੋਨ ਕਾਹਦਾ ਕਰਨਾ ਸੀਗਾ? ਮੈਂ ਕਿਹਾ ਚੱਲ ਚੱਲਦੇ ਇਕੱਠੇ, ਤੇ ਪਹਿਲਾਂ ਹੀ ਬੇਬੇ ਆ ਕੇ ਬੈਠੀਆਂ ਸੀ।
ਨੀ ਭੈਣ, ਅੱਗੇ ਮੈਂ ਬੜੀ ਦੁਖੀ ਆ।
ਚੰਗਾ ਹੀ ਹੋ ਗਿਆ।
ਤੇ ਮੈਂ ਘੱਟ ਨਹੀਂ ਦੁਖੀ, ਮੈਂ ਤੇਰੇ ਤੋਂ ਵੀ ਜ਼ਿਆਦਾ ਦੁਖੀ।
ਸਾਰੇ ਹੀ ਇੱਕੋ ਹੀ ਹਾਲ ਹੀ।
ਨਹੀਂ, ਮੈਂ ਤੁਸੀਂ ਤੁਹਾਡਾ ਦੋਨਾਂ ਦਾ ਦੁੱਖ ਤੇ ਕੋਈ ਚੀਜ਼ ਕੋਈ ਨਹੀਂ, ਮੇਰਾ ਦੁੱਖ ਤੇ ਸਭ ਤੋਂ ਵੱਡਾ ਹੈ।
ਅੱਛਾ।
ਮੇਰਾ ਦੁੱਖ ਸੁਣ ਤੂੰ।
ਕੀ?
ਮੇਰਾ ਦੁੱਖ ਪਤਾ ਕੀ ਆ? ਕੋਠੇ ਮੇਰੇ ਕੋਲ ਚੜਿਆ ਨਹੀਂ ਜਾਂਦਾ। ਹੌਲੀ ਹੌਲੀ ਮੈਂ ਪੌੜੀ ਚੜ੍ਹਦੀ ਆ, ਕੋਠਾ ਹੁੰਦੀ ਆ, ਕਮਰਾ ਹੁੰਦੀ ਆ, ਅਜੇ ਮੈਂ ਥੱਲੇ ਨਹੀਂ ਆਉਂਦੀ ਤੇ ਫੇਰ ਅੱਗ ਲੱਗਣਾ, ਫੇਰ ਗੰਦ ਪਿਆ ਹੁੰਦਾ ਈ, ਪਤਾ ਨਹੀਂ ਕਿਹੜਾ ਪਾ ਜਾਂਦਾ ਈ।
ਹਾਏ ਹਾਏ, ਇਹ ਤੇ ਮਾੜੀ ਗੱਲ ਹੈ।
ਫੇਰ ਮਾੜੀ ਗੱਲ ਹੈ ਨਾ, ਮੇਰੇ ਕੋਲ ਤੇ ਚੜਿਆ ਜਾਂਦਾ ਨਹੀਂ ਅੱਗੇ। ਫੇਰ ਮੈਂ ਗਈ, ਉਸੇ ਵੇਲੇ ਮੈਂ ਕੋਠੇ ਤੇ ਗਈ ਤੇ ਫੇਰ ਉੱਥੇ ਕਾਗਜ਼ ਖਿਲਰੇ, ਫੇਰ ਮੈਂ ਹੁੰਜ ਕੇ ਆਈ। ਦੱਸ ਇਹ ਤੋਂ ਮਾੜਾ ਹੋਰ ਕੀ ਹੋ ਸਕਦਾ?
ਨੀ ਭੈਣ, ਤੇਰੇ ਤੋਂ ਜ਼ਿਆਦਾ ਮੈਂ ਦੁਖੀ ਆ। ਮੈਨੂੰ ਪੁੱਛ ਕੇ ਵੇ ਇੰਨੀ ਗਰਮੀ ਦੇ ਵਿੱਚ।
ਲੈ ਤੂੰ ਸੁਣਾ ਲਾ ਹੁਣ, ਕਿਉਂ ਤੂੰ ਕਿਉਂ ਦੁਖੀ ਹੈ?
ਤੁਹਾਡਾ ਭਰਾ ਕੀ ਕਰਦਾ ਵਾ? ਹਜੇ ਮੈਂ ਵਿਹਲੀ ਹੋ ਕੇ ਬੈਠਾਂਗੀ ਨਾ, ਤੇ ਅੱਜ ਜਦੋਂ ਮੈਂ ਸੋਚ ਲਾਂਗੀ ਨਾ ਸਾਡੀ ਸ਼ਾਮ ਦੀ ਸਬਜ਼ੀ ਬਣੀ, ਅੱਜ ਮੈਂ ਸ਼ਾਮੀ ਸਬਜ਼ੀ ਨਹੀਂ ਬਣਾਣੀ, ਉਸੇ ਵੇਲੇ ਉਹਨਾਂ ਨੇ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕਰ ਦੇਣਾ, ਹਾਂਜੀ ਬਾਜੀ ਕਿੱਧਰ ਹੈਗੇ ਜੇ? ਉਹਨਾਂ ਨੇ ਕਹਿਣਾ ਆ ਜਾਓ ਮੇਰੇ ਵੱਲ, ਸ਼ਾਮੀ ਇਕੱਠੇ ਹੀ ਬਹਿੰਦੇ ਆ, ਸਬਜ਼ੀ ਸੁਬਜ਼ੀ ਬਣਾ ਲੈਣੇ ਆ ਨਾਲ, ਸਬਜ਼ੀ ਦਾ ਮਤਲਬ ਦੂਸਰੀ ਸਬਜ਼ੀ ਬਣਾ ਲੈਂਦੇ ਆ,
ਆਹੋ।
ਨਾਨ ਵੈਜ।
ਖਾ ਪੀ ਲੈਂਦੇ ਆ।
ਉਹ ਜਿਹਨੂੰ ਚਖਣਾ ਆਂਦੇ ਆ, ਚਖਣਾ ਬਣਾ ਲਈਏ ਨਾਲ।
ਹਾਂ ਆਹੋ।
ਹਾਂ, ਉਹ ਬਣਾ ਲੈਂਦੇ ਆ। ਕੰਮ ਕਿੰਨੇ ਕਰਨਾ ਵਾ ਰਸੋਈ 'ਚ? ਉਹ ਮੈਂ ਕਰਨਾ। ਭੈਣ, ਇੱਕ ਪੰਗਾ ਨਹੀਂ ਉਹ ਹੈਗਾ ਮੇਰੇ ਭਾ ਦਾ। ਪਹਿਲਾਂ ਕਦੀ ਕਹਿ ਦੇਣਗੇ ਸੁੱਕੀ ਬਣਾ ਲੈ, ਸੁੱਕੀ ਬਣਾ ਲਾਂਗੀ। ਫਿਰ ਕਹਿਣਗੇ ਉਹ ਨਹੀਂ ਅੱਜ ਨਹੀਂ ਮੈਂ ਖਾਣੀ, ਅੱਜ ਬੁੱਧਵਾਰ ਹੈ। ਉਹ ਭਲਾ ਦੱਸੇ ਬੰਦਾ, ਤੇ ਜਦੋਂ ਤੁਸੀਂ ਬਣਵਾਈ ਹੈ ਉਦੋਂ ਤੁਹਾਨੂੰ ਬੁੱਧਵਾਰ ਨਜ਼ਰ ਨਹੀਂ ਆਇਆ? ਹੱਡੀਆਂ ਮੇਰੀਆਂ ਹੀ ਲੂਹਣੀਆਂ ਸੀ। ਹੁਣ ਦੱਸ, ਤੂੰ ਦੁਖੀ ਹੈ ਜਾਂ ਮੈਂ ਦੁਖੀ?
ਨਹੀਂ, ਹੁਣ ਮੈਂ ਦੱਸਾਂ ਕਿ ਨਾ ਦੱਸਾਂ? ਫਿਰ ਤੁਸੀਂ ਬਾਅਦ 'ਚ ਮੇਰਾ ਮਜ਼ਾਕ ਉਡਾਣਾ ਜੇ।
ਨਹੀਂ ਨਹੀਂ, ਅਸੀਂ ਨਹੀਂ ਮਜ਼ਾਕ ਉਡਾਉਂਦੇ, ਤੂੰ ਦੱਸ।
ਦੱਸ।
ਨਹੀਂ, ਦੱਸ ਦੱਸ ਭੈਣਾ, ਕਿਸੇ ਦੁੱਖ ਦਾ ਕੀ ਮਜ਼ਾਕ ਉਡਾਣਾ।
ਸੁਣੋ ਫਿਰ, ਮੇਰੇ ਦਾਜ ਦੀ ਬਾਲਟੀ ਸੀ, ਬੜੀ ਵਧੀਆ, ਮੇਰੀ ਮਾਂ ਨੇ ਬੜੀ ਰੀਝਾਂ ਨਾਲ ਦਿੱਤੀ ਸੀ ਔਰ ਮੈਂ ਵੀ ਬੜੀ ਸਾਂਭ ਸਾਂਭ ਉਹਨੂੰ ਰੱਖੀ ਹੋਈ ਜੇ। ਉਹ ਥੱਲੋਂ ਗਈ ਟੁੱਟ ਥੋੜੀ ਜਿਹੀ। ਬਾਜ਼ਾਰ ਜਾਂਦੀ ਹਾਂ, ਉਹਨੂੰ ਟਾਂਕਾ ਲਵਾ ਲਿਆਉਂਦੀ, ਭਾਈ ਲਾ ਦਿੰਦਾ, ਪੈਸੇ ਵੀ ਲੈ ਲੈਂਦਾ। ਘਰ ਆਉਂਦੀ ਹਾਂ ਨਾ ਜਦੋਂ, ਫਿਰ ਉਹਦੇ ਪਾਣੀ ਪਾਉਂਦੀ ਹਾਂ, ਫਿਰ ਚੋਣ ਲੱਗ ਪੈਂਦੀ। ਫਿਰ ਬਾਜ਼ਾਰ ਤੁਰ ਪੈਂਦੀ ਹਾਂ, ਫਿਰ ਉਹੀ ਕੰਮ ਕਰ ਆਉਂਦੀ, ਫਿਰ ਤੁਰ ਪੈਂਦੀ ਹਾਂ। ਨਹੀਂ, ਮੈਂ ਤੇ ਇਸ ਗੱਲ ਤੋਂ ਸੜੀ ਪਈ ਜੇ।
ਨਹੀਂ, ਉਹ ਰਾਹ 'ਚ ਹੀ ਆਉਂਦੇ ਆਉਂਦੇ ਫੇਰ ਵਗਣ ਡੈ ਪੈਂਦੀ ਆ।
ਪਤਾ ਨਹੀਂ ਮੈਨੂੰ, ਭਾਈ ਤੇ ਮੇਰੇ ਕੋਲ ਪੈਸੇ ਵੀ ਲੈ ਲੈਂਦਾ ਤੇ ਬਾਲਟੀ ਫਿਰ ਉਵੇਂ ਦੀ ਉਵੇਂ।
ਤੂੰ ਚੰਗੀ ਤਰ੍ਹਾਂ ਵੇਖਿਆ ਕਰ, ਫੇਰ ਲਿਆਉਣੀ ਸੀ।
ਕੱਲ੍ਹ ਹੁਣ ਮੈਂ ਜਦੋਂ ਜਾਵਾਂਗੀ ਨਾ, ਤੇ ਘਰੋਂ ਹੀ ਬਾਲਟੀ ਨਾਲ ਪਾਣੀ ਦੀ ਲੈ ਕੇ ਜਾਊਂਗੀ।
ਨਾ ਦੂਜੀ ਬਾਲਟੀ ਪਾਣੀ ਦੀ ਭਰ ਕੇ ਖੜੇਂਗੀ ਨਾ ਕਿ ਉਹੋ ਹੀ ਖੜੇਂਗੀ?
ਨਾ ਨਾ, ਦੂਜੀ ਬਾਲਟੀ ਲੈ ਕੇ ਜਾਊਂਗੀ।
ਮੈਂ ਖਰੇ ਉਸੇ 'ਚ ਖੜੇਂਗੀ ਤੇ ਰਾਹ 'ਚ ਹੀ ਚੋ ਜਾਣਾ।
ਨਾ ਨਾ ਨਾ, ਇੱਕ ਬਾਲਟੀ ਪਾਣੀ ਦੀ ਭਰ ਕੇ ਲੈ ਜਾਵਾਂਗੀ ਨਾ।
ਆਹੋ, ਤੇ ਘਰ ਤੇ ਤੂੰ ਫਿਰ ਆਈ। ਨੀ, ਮੈਂ ਤੁਹਾਡੇ ਤੋਂ ਵੀ ਜ਼ਿਆਦਾ ਦੁਖੀ ਜੇ।
ਝਾਈ, ਐਸ ਉਮਰੇ ਤੈਨੂੰ ਕਾਹਦਾ ਦੁੱਖ ਆ?
ਬਹਿ ਜਾ, ਬਹਿ ਕੇ ਸੁਣਾਓ।
ਤੂੰ ਕਹਿੰਦੀ ਏ, ਮੈਨੂੰ ਕੋਈ ਦੁੱਖ ਹੀ ਨਹੀਂਗਾ। ਨੀ ਆ ਵੇਖ, ਬੁੱਢੇ ਵਾਰੇ ਮੈਂ ਸੂਈ 'ਚ ਧਾਗਾ ਪਾਉਂਦੀ ਆ ਤੇ ਮੇਰੇ ਕੋਲ ਧਾਗਾ ਵੀ ਨਹੀਂ ਪੈਂਦਾ।
ਹਾਏ ਹਾਏ ਹਾਏ।
ਆ ਵੇਖ, ਅਜੇ ਐਨਕ ਲੱਗੀ ਹੋਈ ਆ ਮੈਨੂੰ, ਹੈਂ, ਤੇ ਜੇ ਐਨਕ ਨਾ ਮੇਰੀ ਹੋਵੇ ਤੇ ਮੈਨੂੰ ਜਿਹੜਾ ਮਸਾਂ ਪੈਂਦਾ ਮੇਰੇ ਕੋਲ, ਉਹ ਵੀ ਨਾ ਧਾਗਾ ਪਿਆ।
ਸਹੀ ਗੱਲ ਹੈ ਮੰਜੂ।
ਮੈਂ ਬੜੀ ਦੁਖੀ ਆ।
ਨਾ ਮੈਂ ਜਦੋਂ ਮਸ਼ੀਨ ਚਲਾਉਂਦੇ ਉਦੋਂ ਧਾਗਾ ਹੁੰਦਾ ਨੀ ਮਸ਼ੀਨ 'ਚ?
ਨਹੀਂ ਭੈਣ ਮੇਰੀ, ਆਪਣੇ ਵੱਲੋਂ ਐਂ ਕਰਕੇ ਪਾਉਂਦੀ ਆ, ਪਰ ਪੈਂਦਾ ਹੀ ਨਹੀਂ ਵਿੱਚ।
ਅੱਛਾ।
ਆ ਧਾਗਾ ਨਹੀਂ ਮੇਰੇ ਕੋਲ ਪੈਂਦਾ।
ਵਾਕਈ ਦੁੱਖ ਵਾਲੀ ਗੱਲ।
ਇਹ ਤੇ ਬੜਾ ਵੱਡਾ ਦੁੱਖ ਹੈ ਮੰਜੂ।
ਤੇ ਫਿਰ ਸੀਂਦੇ ਕਿਸ ਤਰ੍ਹਾਂ ਜੇ ਕੱਪੜੇ?
ਨਹੀਂ ਭੈਣ ਮੇਰੀ, ਇਹ ਲੋਕੀ ਤੇ ਮੇਰੀ ਜਾਨ ਖਾਂਦੇ ਈ। ਪਰ ਹੁਣ ਮੈਂ ਕੀ ਕਰਾਂ ਕਿ ਜੇ ਧਾਗਾ ਪੈ ਜਾਵੇ ਤੇ ਸੀ ਲੈਂਦੀ ਆ, ਤੇ ਜੇ ਨਾ ਪਵੇ ਤੇ ਫਿਰ ਬੈਠੀ ਰਹਿੰਦੀ ਆ।
ਟੱਕਰਾਂ ਮਾਰਦੀ ਰਹਿੰਦੀ ਫਿਰ ਉਸੇ ਨਾਲ ਹੀ।
ਹਾਂ।
ਨਹੀਂ, ਤੁਸੀਂ ਆਪਣੇ ਦੁੱਖ ਸੁਣਾਈ ਜੇ ਨਾ ਕਿ ਮੇਰਾ ਵੀ ਸੁਣ ਲਓ।
ਹਾਂ, ਸੱਚੀ ਨਹੀਂ, ਸਾਨੂੰ ਤੇ ਯਾਦ ਹੀ ਨਹੀਂ। ਸੁਣਾਓ, ਸੁਣਾਓ, ਤੁਸੀਂ ਵੀ ਸੁਣਾ ਲਓ।
ਪਤਾ ਕੀ, ਮੇਰੇ ਇੱਥੋਂ ਦੇ ਵਾਲ ਨਿਕਲ ਆਂਦੇ।
ਅੱਛਾ।
ਦੂਜੇ ਚੌਥੇ ਦਿਨ ਹੀ ਮੈਂ ਤੁਰੀ ਰਹਿੰਦੀ ਬਿਊਟੀ ਪਾਰਲਰ ਤੇ ਕਢਵਾਉਣ ਲਈ। ਉਹ ਕਢਵਾਨੀ ਆ, ਦੋ ਕੁ ਦਿਨਾਂ ਬਾਅਦ ਫੇਰ ਆ ਜਾਂਦੇ ਆ। ਮੈਂ ਕਦੀ ਕਰਾਂ ਕੀ? ਪਲੱਕਰ ਲੈ ਕੇ ਐ ਕਰਦੀ ਰਹਿੰਦੀ ਆ, ਨਿਕਲਦੇ ਫੇਰ ਨਹੀਂ ਮੇਰੇ ਕੋਲ। ਉਹ ਫੇਰ ਮੈਨੂੰ ਬਿਊਟੀ ਪਾਰਲਰ ਜਾਣਾ ਪੈਂਦਾ, ਪੈਸੇ ਖਰਚਣੇ ਪੈਂਦੇ।
ਤੁਸੀਂ ਨਾ ਓਨਾ ਚਿਰ ਉਹਦੇ ਕੋਲ ਹੀ ਬਿਹਾ ਕਰੋ, ਵੇਖਿਆ ਕਰੋ ਕਿ
ਜੇ ਤੱਕ ਵਾਲ ਨਹੀਂ ਆਂਦਾ।
ਬਹਿ ਗਏ, ਉਹਨੇ ਤਾਂ ਬਾਰ-ਬਾਰ ਪੈਸੇ ਲੈ ਲੈਣੇ ਆ। ਉੱਥੇ ਹੀ ਖਲੋ ਕੇ ਵੇਖਦੇ ਰਿਹਾ ਕਰੋ, ਜਦੋਂ ਆਏ ਉਦੋਂ ਹੀ ਉਹਨੂੰ ਕਹਿ ਕੱਢ ਦੇ, ਜਦੋਂ ਆਏ ਉਦੋਂ ਹੀ ਕਹਿ ਕੱਢ ਦੇ।
ਤੇ ਉੱਥੇ 4 ਦਿਨ ਉੱਥੇ ਹੀ ਬੈਠੀ ਰਵਾਂ ਉਹਦੀ ਦੁਕਾਨ ਦੇ ਉੱਤੇ?
ਸਾਰੀ ਦਿਹਾੜੀ ਤੇ ਬਹਿ ਪਹਿਲੋਂ, ਇੱਕ ਦਿਨ ਪੈਸੇ ਦੇਣੇ, ਇੱਕ ਦਿਨ ਕੰਮ ਕਰਾ ਕੇ ਆ ਚੰਗੀ ਤਰ੍ਹਾਂ।
ਨਹੀਂ, ਤੇ ਉਹਨੇ ਉਮਰ ਕੋਈ ਨਹੀਂ ਪੁੱਛੀ, ਤੁਹਾਡੀ ਉਮਰ ਕਿੰਨੀ?
ਨਹੀਂ, ਉਹਨੇ ਨਹੀਂ ਕੁਛ ਪੁੱਛਿਆ।
ਨਹੀਂ ਪੁੱਛੀ।
ਉਹ ਤਾਂ ਕਹਿੰਦੇ ਤੁਹਾਡੀ ਉਮਰ ਹੀ ਛੋਟੀ ਜਿਹੀ ਹੈਗੀ ਹੈ।
ਹਾਏ।
ਹਾਂ।
ਉਹਨੇ ਇਹ ਤਾਂ ਨਹੀਂ ਕਿ 20 ਸਾਲਾਂ ਦੇ ਜੇ ਤੁਸੀਂ।
ਓਏ, ਤੁਸੀਂ ਕਹਿਣਾ ਸੀ ਮੈਂ ਮੰਜੂ ਦੀ ਤੇ ਸਿਮਰਨ ਦੀ ਛੋਟੀ ਭੈਣ ਆ।
ਆਹੋ, ਤੇ ਉਹ ਸਮਝਦੇ ਆਈ ਹੈ, ਇਹੀ ਕੋਈ ਸਮਝਦੇ ਆ ਕਿ ਛੋਟੀ ਭੈਣ ਹੀ ਹੈ।
ਨੀ ਭੈਣੇ, ਤੁਸੀਂ ਸਾਰੀਆਂ ਇੱਥੇ ਬੈਠੀਆਂ ਜੇ।
ਲੈ, ਆ ਗਈ Jasbir Kaur.
ਤੁਹਾਡਾ ਬੇੜਾ ਤਰ ਜੇ ਕਿਤੇ। ਨੀ ਤੁਸੀਂ ਸਾਰੇ ਜਾਣੇ ਇੱਥੇ ਆ ਗਈਆਂ ਜੇ, ਤੇ ਤੁਹਾਨੂੰ ਮੈਂ ਕਿਹਾ ਸੀ ਨੀ ਜਦੋਂ ਬਹਿਣਾ ਬੱਤੀ ਰੁੜ ਜਾਣੀ ਗਈ ਆ, ਨਿੰਮ ਥੱਲੇ ਬੈਠੀ ਨਾ ਉਂਤਰਾ ਉੱਤੇ ਹਵਾ ਲੱਗਣ ਡਈ, ਵੱਟ ਏਡਾ ਲੱਗਾ। ਨੀ ਝਾਈ, ਤੂੰ ਕਿੱਡੀ ਚਾਤਰ ਆ। ਤੂੰ ਤਾਂ ਮੈਨੂੰ ਕਹਿਣ ਡਈ ਸੀ, ਮੈਂ ਤਾਂ ਚੱਲੀ ਧਾਗਾ ਲੈਣ, ਰੀਲਾਂ ਲੈਣ, ਮੈਂ ਸਲਵਾਰਾਂ ਸੀਣੀਆਂ, ਤੇ ਤੂੰ ਆ ਕੇ ਪੁਸ਼ਪਿੰਦਰ ਕੌਰ ਘਰੇ ਬਹਿ ਗਈ ਆ।
ਆਏ ਹਾਏ, ਤੇ ਉਹ ਫਿਰ ਮੈਂ ਕੀ ਕਰਾਂ ਭੈਣ ਮੇਰੀ, ਮੈਂ ਤੇ ਹੁਣ ਟਾਈਮ ਮਾੜਾ ਮੋਟਾ ਪਾਸ ਕਰਨਾ ਹੀ ਆ ਨਾ। ਹੁਣ ਮੈਂ ਕਿਹਾ ਚੱਲ ਪੁਸ਼ਪਿੰਦਰ ਕੋਲ, ਉੱਧਰ ਗਈ ਸੀ ਮੈਂ ਧਾਗਾ ਲੈਣ।
ਹਾਂ।
ਤੇ ਉਹ ਭਾਈ ਕਹਿੰਦਾ ਕਿ ਰੰਗ ਕੋਈ ਨੀ, ਮੈਂ ਮਿਲਦਾ ਵਾਂ, ਤੇ ਮੈਂ ਕਿਹਾ ਫਿਰ ਮੈਂ ਆਪਣੀ ਸਹੇਲੀ ਕੋਲ ਹੋ ਆਵਾਂ।
ਹਾਂ।
ਨੀ ਮੇਰੀ ਗੱਲ ਸੁਣ, ਇਹਨੇ ਮੌਕਾ ਤੱਕਿਆ ਈ ਆ, ਪੁਸ਼ਪਿੰਦਰ ਕੌਰ ਦੀ ਨੂੰਹ ਘਰ ਹੈ ਨਹੀਂ।
ਚਾਹ ਪਾਣੀ ਪੀ ਆਵਾਂ।
ਮੈਂ ਵੀ ਨਾ ਉੱਥੇ ਖਲੋ ਕੇ ਗੱਲਾਂ ਸੁਣਨ ਡਈ ਸੀ। ਮੈਂ ਕਿਹਾ ਲੱਗਦਾ ਏ ਕਿ Jasbir Kaur ਨਹੀਂ ਵਿੱਚ ਹੈਗੀ ਤੇ ਕਿਤੇ ਮੇਰੀਆਂ ਚੁਗਲੀਆਂ ਤੇ ਹੀ ਕਰਨ ਡਈਆਂ। ਪਰ ਭੈਣਾ, ਸਦਕੇ ਜਾਵਾਂ ਮੈਂ ਆਪਣੀਆਂ ਸਹੇਲੀਆਂ ਤੋਂ, ਕਿਸੇ ਨੇ ਮੇਰੀ ਇੱਕ ਚੁਗਲੀ ਨਹੀਂ ਕੀਤੀ।
ਅਹੇ ਤੇਰੀ ਗੱਲ ਹੀ ਕਰਨੀ ਆ।
ਕਾਹਨੂੰ ਕਰਨੀ ਆ?
ਤੂੰ ਤੇ ਹੈ ਹੀ ਐਡੀ ਪਿਆਰੀ ਹੈ, ਤੇਰੀਆਂ ਗੱਲ ਹਾਂ, ਹਾਂ, ਪਿਆਰੀ।
ਹਾਏ ਨੀ ਮੈਂ ਮਰ ਜਾਵਾਂ।
ਤੇ ਆਉਂ ਕਹਿਣ ਡਏ ਜਿੱਦਾਂ ਮੈਂ ਕਹਿੰਦੀ ਹਾਂ ਗੁੜੀਆ ਹੈਗੀ ਹੈ।
ਨਹੀਂ ਤੇ ਸਾਡੀ ਗੁੜੀਆ ਹੀ ਹੈ, ਇਹ ਤੇ ਕਿਹੜੀ ਗੱਲ ਹੈ?
ਵੈਸੇ ਨਾ
ਤੂੰ ਵੇਖ ਕੇ ਸੜਿਆ ਨਾ ਕਰ ਕਿਸੇ ਵੱਲ, ਪਿਆਰੀ ਹੋਈ ਹੈ ਮੇਰੀ ਸਹੇਲੀ।
ਇਹਦੀ ਐਕਟਿੰਗ ਤੇ ਵੇਖ ਜਰਾ।
ਹਾਂ।
ਉਹ ਪਿਆਰੀ ਹੋਈ ਆ, ਉਹ ਛੋਟੀ ਭੈਣ।
ਹਾਂ।
ਉਹ ਪਿਆਰੀ ਹੋਈ।
ਤੇ ਹੋਰ?
ਤੇ ਉਹ ਕਹਿੰਦੇ ਪਾਰਲਰ ਵਾਲੀ ਕੋਲ ਮੈਂ ਜਾਨੀ ਤੇ ਅਸੀਂ ਜਾਂਦੇ ਨਹੀਂ ਕਦੀ ਵੀ।
ਹਾਂ।
ਨਹੀਂ ਜਾਂਦੇ। ਅੱਛਾ, ਮੇਰੀ ਗੱਲ ਸੁਣੋ। ਨਹੀਂ, ਮੇਰੀ ਗੱਲ ਸੁਣੋ, ਆ ਸਿਆਪਾ ਮੈਨੂੰ ਬੜਾ ਵੱਡਾ ਦੁੱਖ ਲੱਗ ਗਿਆ ਜੇ।
ਕਾਹਦਾ?
ਕਾਹਦਾ?
ਨੀ ਚੱਜ ਦੀ ਗੱਲ ਸੁਣਾਈਂ ਕੋਈ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਮੈਂ ਰਸੋਈ ਵਿੱਚ ਸੇਬ ਲਿਆ ਕੇ ਰੱਖਦੀ ਆ, ਉਹ ਦਿਨੇ ਮੈਂ ਉੱਠੀ ਹੁੰਦੀ ਹੈ ਤੇ ਅੱਧਾ ਸੇਬ ਖਾਧਾ ਹੁੰਦਾ। ਹੁਣ ਮੈਨੂੰ ਇਹ ਨਹੀਂ ਸਮਝ ਲੱਗਣ ਡਈ ਭੈਣੇ ਕਿ ਅੱਧਾ ਸੇਬ ਕੌਣ ਖਾ ਜਾਂਦਾ। ਮੈਨੂੰ ਤਾਂ ਇਸ ਗੱਲ ਦੀ ਟੈਨਸ਼ਨ ਬੜੀ ਲੱਗੀ ਹੋਈ ਆ।
ਨਹੀਂ, ਕੋਈ ਭੂਤ ਪ੍ਰੇਤ ਨਹੀਂ ਜੀ ਆ ਗਿਆ ਤੁਹਾਡੇ ਘਰੇ ਕੋਈ?
ਰਾਜ ਭੈਣੇ, ਤੂੰ ਮੈਨੂੰ ਸਲਾਹ ਦੇ। ਨੀ ਭੈਣਾ, ਕੱਲ੍ਹ ਤਾਂ ਮੈਂ ਕੇਲੇ ਰੱਖੇ, ਕਹਿੰਦੇ ਫਰਿੱਜ ਵਿੱਚ ਕੇਲੇ ਨਹੀਂ ਰੱਖੇ ਤੇ ਮੈਂ ਬਾਹਰ ਰੱਖ ਤੇ। ਨੀ ਭੈਣਾ, ਸਵੇਰੇ ਉੱਠੀ, ਬਾਕੀ ਚਾਰੇ ਕੇਲੇ ਇੱਕੋ ਜਿੱਕੇ। ਨੀ ਜਿਹੜਾ ਪੰਜਵਾਂ ਤੇ ਛੇਵਾਂ ਕੇਲਾ ਸੀ ਨਾ, ਉਹੋ ਹੀ ਖਾਧਾ ਹੋਇਆ ਸੀ ਭੈਣਾ।
ਸੁਣ ਗੱਲ, ਤੂੰ ਅੱਧੀ ਰਾਤ ਨੂੰ ਨੀਂਦ ਵਿੱਚ ਉੱਠ ਕੇ ਆਪ ਹੀ ਤੇ ਨਹੀਂ ਖਾ ਜਾਂਦੀ, ਤੇ ਗੱਲਾਂ ਤੂੰ ਲੋਕਾਂ ਸਿਰ ਲਾਉਣ ਡਈ ਆ।
ਨਾ ਨੀ ਨਾ ਭੈਣੇ, ਨੀ ਕੇਲੇ ਨਹੀਂ ਮੈਂ ਖਾਂਦੀ ਹੈਗੀ।
ਨਹੀਂ ਭੈਣ, ਤੇਰੀ ਜਠਾਣੀ ਮੈਨੂੰ ਮਿਲੀ ਸੀ ਤੇ ਉਹ ਕਹਿੰਦੀ ਸੀ, ਕਹਿੰਦੀ ਮੇਰੀ ਦਰਾਣੀ ਤੇ ਜਾ ਕੇ ਰਾਤ ਨੂੰ ਤੁਰਦੀ ਰਹਿੰਦੀ ਏ ਨੇ ਸੁਪਨੇ ਦੇ ਵਿੱਚ।
ਨਹੀਂ, ਉਹ ਗੱਲ ਵੱਖਰਾ, ਮੈਂ ਨਾ ਫਿਲਮ ਵੇਖੀ ਸੀ ਗੁਮਨਾਮ ਕੋਈ।
ਅੱਛਾ।
ਤੇ ਆਹੋ, ਛੋਟੇ ਹੁੰਦੇ ਭੈਣਾ, ਆ ਗੁਮਨਾਮ ਵੇਖੀ, ਉਹ ਜਨਾਨੀ ਰਾਤ ਨੂੰ ਤੁਰਦੀ ਹੁੰਦੀ ਸੀ, ਗਾਣਾ ਗਾਉਂਦੀ ਹੁੰਦੀ ਸੀ, गुमनाम है कोई, बदनाम है कोई, किसी को खबर कौन है वो।
ਬਸ ਕਰ। ਬਸ ਕਰ।
ਸੌਰੀ, ਮੈਨੂੰ ਅੱਗੋਂ ਨਹੀਂ ਆਂਦਾ।
ਡਰਾ ਨਾ, ਮੈਂ ਵੀ ਰਾਤ ਨੂੰ ਕੱਲੀ ਸੌਣਾ।
ਨਹੀਂ ਨਹੀਂ ਰਾਜ ਭੈਣੇ, ਉਹ ਨਾ ਅਸਲ 'ਚ ਤਦ ਮੈਨੂੰ ਇਹ ਬਿਮਾਰੀ ਲੱਗੀ ਆ। ਉਹ ਜਦੋਂ ਮੇਰੇ ਦਿਮਾਗ 'ਚ ਇਹ ਗੱਲ ਆ ਜਾਂਦੀ ਨਾ, ਮੈਂ ਰਾਤ ਕੜਛੀਆਂ, ਚਮਚੇ ਪੈਰਾਂ 'ਚ ਬੰਨ੍ਹ ਕੇ ਭੱਜ ਪੈਂਦੀ ਆ।
ਤੇ ਉਹ ਹੀ ਵੱਜਦੇ ਹੋਣੇ।
ਆਹੋ, ਤੇ
ਤੇ ਮੈਂ ਤਾਂ ਆਖਿਆ ਤੈਨੂੰ ਗਮ ਲੱਗਾ ਅੱਗੇ ਗੁੱਤ ਕਰਨ ਦਾ। ਮੈਂ ਤਾਂ ਆਹ ਸੁਣਾਉਣਾ, ਵੇ ਕਿਸ ਤਰ੍ਹਾਂ ਇਹਨੇ ਅੱਗੇ ਗੁੱਤ
ਨਹੀਂ ਨਹੀਂ, ਗਮ ਤੇ ਮੈਨੂੰ ਬਹੁਤ ਜ਼ਿਆਦਾ ਹੈਗਾ। ਮੈਂ ਕੀ ਕਰਾਂ, ਮੈਂ ਬਹੁਤ ਦੁਖੀ ਰਹਿੰਦੀ, ਐਸੇ ਕਰਕੇ ਮੇਰੀ ਸਕਿਨ ਬੜੀ ਹੋਰ ਤਰ੍ਹਾਂ ਦੀ ਹੋਈ ਜਾਂਦੀ ਹੈਗੀ ਆ।
ਮੰਜੂ, ਆ ਲੱਗਦੀ ਦੁਖੀ?
ਮੈਨੂੰ ਤੇ ਕਿਸੇ ਐਂਗਲ
ਰਾਜ ਭੈਣ ਜੀ, ਤੁਹਾਡੀ ਗੱਲ ਸਹੀ ਹੈਗੀ ਜੇ। ਮੈਂ ਤੇ ਬੋਰੀ ਬਿਸਤਰਾ ਲੈ ਕੇ ਪਾਰਲਰ 'ਚ ਹੀ ਬਹਿ ਜਾਣਾ ਜਾ ਕੇ।
ਮੈਂ ਤੁਹਾਨੂੰ ਠੀਕ ਕਿਹਾ ਸੀ।
ਹਾਂ।
ਮੈਨੂੰ ਪਤਾ ਸੀ ਇਸ ਗੱਲ ਦਾ। ਚੰਗਾ ਕੀਤਾ, ਜਾਓ ਤੁਸੀਂ ਬਹਵੋ ਉੱਥੇ ਜਾ ਕੇ।
ਉੱਥੇ ਜਾ ਬਹਿਨੀ, ਜਿਸ ਲੇ ਵਾਲ ਆਏ ਉਹਨੂੰ ਕਹਿਣਾ ਕੱਢ।
ਮੈਂ ਤੁਹਾਨੂੰ ਪੈਸੇ ਦਿੱਤੇ ਆ।
ਤੇ ਮੈਂ ਵੀ ਕੱਲ ਨਾ ਬਾਲਟੀ ਪਾਣੀ ਦੀ ਘਰੋਂ ਹੀ ਭਰ ਕੇ ਲਿਜਾਊਂਗੀ।
ਇਹ ਗੱਲ ਬਿਲਕੁਲ ਸਹੀ ਕਹੀ ਝਾਈ।
ਹਾਂ।
ਤੂੰ ਮਸ਼ੀਨ ਦੇ ਅੱਗੇ ਬੈਠੀ ਰਹਿਣਾ ਈ।
ਹਾਂ, ਮੈਂ ਬੈਠੀ ਰਹਿਣਾ।
ਜਿੰਨਾ ਚਿਰ ਧਾਗਾ ਨਾ ਪਿਆ, ਉਹਨੂੰ ਸੰਗਲ ਨਾਲ ਬੰਨ੍ਹ ਲਈਂ।
ਤੇ ਮੈਂ ਰੋਟੀ ਕਿਸ ਤਰ੍ਹਾਂ ਬਣਾਵਾਂਗੀ?
ਤੂੰ ਚੋਪੜਾ ਜੋ ਬਣਦਾ ਬਣਾਈ ਜਾਵੀਂ, ਨਹੀਂ ਤੇ ਚੁੱਪ ਕਰਕੇ ਮੇਰੇ ਘਰੇ ਆ ਜੀਂ।
ਤੇ ਫਿਰ ਤੁਸੀਂ ਗੁੰਮਨਾਮ ਹੈ ਕੋਈ, ਗੁੰਮਨਾਮ ਹੈ ਕੋਈ ਬੋਲੀ।
ਨਹੀਂ, ਮੇਰੀ ਗੱਲ ਸੁਣ ਮੰਜੂ, ਨਹੀਂ ਤੇ ਚੋਪੜੇ ਭਾਜੀ ਨੂੰ ਬਣਾ ਦੀਂ, ਆਖੀਂ ਰੋਟੀ ਸਬਜ਼ੀ ਧਰੀ ਹੋਈ ਹੈ, ਬਸ ਧਰੀ ਹੋਈ ਹੈ, ਬਸ ਧਰੀ
ਧਰੀ ਹੋਈ ਆ, ਬਸ।
ਧਰੀ ਹੋਈ ਗਈ ਦੇਖੋ।
ਇੱਕ ਮਿੰਟ ਚੁੱਪ ਕਰੋ। ਰਾਜ ਭੈਣ ਜੀ, ਤੁਹਾਡੀ ਨੂੰਹ।
ਹਾਂ ਮੰਮੀ, ਆ ਕੀ ਕਰਨ ਦੇ ਜੇ ਇੱਥੇ? ਆ ਕੀ ਬੋਲੀ ਜਾਂਦੀਆਂ ਜੇ ਸਾਰੀਆਂ?
ਆਪਾਂ ਭੈਣਾ ਦੁੱਖ ਸੁੱਖ
ਦੁੱਖ ਸੁੱਖ
ਕਰਦੇ ਪੁੱਤ।
ਕਿਹੜਾ ਦੁੱਖ?
ਆ ਵੀ ਸਾਰੇ ਨੇ ਆਪੋ ਆਪਣਾ ਦੁੱਖ ਸੁਣਨਾ, ਤੂੰ ਨਹੀਂ ਸੁਣਿਆ?
ਦੁੱਖ ਤੇ ਤੁਹਾਡਾ ਸੱਚੀ ਬੜਾ ਵੱਡਾ ਵਾ, ਹਨਾ? ਵੱਡਾ ਹੀ ਆ ਨਾ?
ਵੱਡਾ ਹੀ ਆ।
ਉਹ ਵਿਚਾਰੀ ਕੋਲੋਂ ਧਾਗਾ ਨਹੀਂ ਪੈਂਦਾ ਸੂਈ 'ਚ, ਇੰਨਾ ਵੱਡਾ ਦੁੱਖ, ਕੋਈ ਕਹਿਣ ਦੀ ਹੱਦ ਨਹੀਂ। ਇਹ ਤੋਂ ਵੱਡੀ ਦੁਖੀ ਤੇ ਦੁਨੀਆ 'ਚ ਕੋਈ ਨਹੀਂ ਆ। ਧਾਗਾ ਨਹੀਂ ਪੈਂਦਾ, ਦੱਸੋ, ਜਦੋਂ ਮਸ਼ੀਨ ਚਲਾਉਂਦੀ ਆ ਤੇ ਧਾਗਾ ਟੁੱਟ ਜਾਂਦਾ, ਦੁੱਖ ਆ ਨਾ?
ਹਾਂ, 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 ਦੁੱਖ ਆ, ਦੁੱਖ ਆ, ਦੁੱਖ ਆ।
ਕਿੱਡਾ ਵੱਡਾ ਦੁੱਖ ਆ।
ਹੁਣ ਆਂਟੀ ਦਾ ਦੁੱਖ, ਵਿਚਾਰੇ ਉਹ ਟਾਂਕਾ ਲਵਾ ਕੇ ਲੈ ਜਾਂਦੇ ਸੀ, ਫੇਰ ਪਾਣੀ ਲੀਕ ਹੋਣ ਲੱਗ ਪੈਂਦਾ। ਹਾਏ ਰੱਬਾ, ਕਿੱਡਾ ਵੱਡਾ ਦੁੱਖ ਆ।
ਦੁੱਖ, ਦੁੱਖ।
ਦੁੱਖ, ਬੜਾ ਵੱਡਾ ਦੁੱਖ
ਹੈਗਾ ਈ ਉਹਨੂੰ।
ਬੜੀ ਸਿਆਣੀ ਕੁੜੀ।
ਹਾਂ।
ਦੇ ਸਾਰਾ ਮੇਰਾ ਸਾਥ।
ਹਾਏ, ਚੁੱਪ ਕਰ, ਚੁੱਪ ਕਰ, ਤੇਰਾ ਦੁੱਖ ਨਹੀਂ ਮੇਰੇ ਕੋਲ ਵੇਖਿਆ ਜਾਂਦਾ।
ਇੱਕ ਮਿੰਟ, ਸਾਰਿਆਂ ਨੂੰ ਸੁਣਾਉਣ ਦੋ ਨਾ। ਹਾਏ, ਆ ਆਂਟੀ ਵਿਚਾਰੇ ਅੱਧਾ, ਕੀ ਕਹਿੰਦੇ ਆ, ਵਾਲ ਵਿਚਾਰੇ ਲਵਾਉਣ ਜਾਂਦੇ, ਅਗਲੇ ਦਿਨ ਫੇਰ ਆ ਜਾਂਦੇ।
ਫੇਰ ਆ
ਇਹਨਾਂ ਤੋਂ ਵੱਡੀ ਦੁਖੀ ਤੇ ਕੋਈ ਨਹੀਂ ਦੁਨੀਆ 'ਚ।
ਹੁਣ ਇਹਨਾਂ ਨੇ ਉੱਥੇ ਹੀ ਰਹਿਣਾ।
ਉੱਥੇ ਹੀ ਰਹਿਣਾ।
ਨਾ, ਉੱਥੇ ਹੀ ਰਹਿਣਾ।
ਅੱਛਾ ਆਂਟੀ, ਉਹ ਸੌਰੀ, ਆਂਟੀ ਕਹਿ ਕੇ, ਮੰਮੀ ਤੁਹਾਡਾ ਦੁੱਖ ਕੀ ਸੀਗਾ?
ਤੂੰ ਸੁਣੀ ਤੇ।
ਕੋਠੇ ਤੇ ਜਦੋਂ ਮੈਂ ਸਫਾਈ
ਹਾਏ, ਮੰਮੀ ਦਾ ਤੇ ਦੁੱਖ ਇੰਨਾ ਵੱਡਾ ਵਾ, ਕੋਠੇ ਤੇ ਜਾਂਦੀ ਸਾਰਾ
ਉੱਥੇ ਹੀ ਹੁੰਦਾ, ਮੈਂ ਥੱਲੇ ਆ ਜਾਨੀ, ਫੇਰ ਜਾਨੀ, ਉੱਥੇ ਹੀ ਹੁੰਦਾ।
ਹਾਏ, ਇਹਨਾਂ ਦਾ ਦੁੱਖ ਤੇ ਤੁਹਾਡੇ ਤੋਂ ਵੀ ਵੱਡਾ ਵਾ। ਤੁਹਾਡਾ ਆਂਟੀ ਕੀ ਸੀ? ਉਹ ਸਬਜ਼ੀ।
ਹਾਂ।
ਗਰਮੀ 'ਚ ਰੋਟੀ ਆ, ਅੰਕਲ ਕਹਿ ਦਿੰਦੇ ਆ।
ਕਿੰਨਾ ਪਸੀਨਾ ਆਉਂਦਾ।
ਹਾਏ ਆਂਟੀ, ਤੁਹਾਡੇ ਤੋਂ ਵੱਡਾ ਤੇ ਦੁਖੀ ਕੋਈ ਵੀ ਨਹੀਂ ਆ। ਤੇ ਤੁਹਾਡਾ ਦੁੱਖ ਭੂਤਾਂ ਵਾਲਾ ਸੀ ਨਾ?
ਨਹੀਂ, ਪਤਾ ਨਹੀਂ ਪੁੱਤ ਕਿਤਨਾ ਸੇਬ ਖਾਏ
ਸੇਬ ਖਾ ਜਾਂਦਾ ਸੀ ਕੋਈ, ਕੇਲੇ ਖਾ ਜਾਂਦਾ ਸੀ ਕੋਈ, ਦੱਸੋ, ਇਹ ਵੀ ਦੁੱਖ ਹੀ ਹੈਗਾ।
ਦੁੱਖ ਹੀ ਹੈ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਸਿਹਤ ਵੱਲ ਵੇਖ ਕੇ ਤੇ ਆਪ ਹੀ ਖਾ ਜਾਂਦੇ ਹੋਣੇ ਸਾਰਾ ਕੁਝ।
ਤੈਨੂੰ ਕੀ ਹੋਇਆ?
ਤੂੰ ਸਾਰੇ ਦੁੱਖ ਸੁਣੇ, ਤੈਨੂੰ ਕੀ ਹੋਇਆ ਈ?
ਘਬਰਾ ਗਈ ਸਾਰੇ ਦੁੱਖ ਸੁਣ ਕੇ।
ਹਾਂ।
ਕੀ ਦੱਸਾਂ ਤੁਹਾਨੂੰ, ਤੁਹਾਡੇ ਸਾਰਿਆਂ ਦੇ ਦੁੱਖ ਤੇ ਸੁਣ ਲਏ, ਤੁਸੀਂ ਕਦੀ ਪੁੱਛਿਆ ਵਾ ਕਿ ਬੇਟਾ ਤੇਰਾ ਕੀ ਦੁੱਖ ਆ? ਉਹ ਮੰਮੀ, ਤੁਸੀਂ ਕਦੀ ਪੁੱਛਿਆ ਵਾ ਕਿ
ਦੱਸ ਮੇਰਾ ਪੁੱਤ।
ਦੱਸ, ਦੱਸ।
ਤੈਨੂੰ ਕੀ ਦੁੱਖ ਹੈ?
ਭੈਣਾ, ਤੂੰ ਤਾਂ ਦੱਸਿਆ ਨਹੀਂ।
ਨਹੀਂ, ਮੈਂ ਪੁੱਤ ਆਪਣੇ ਮੂੰਹ ਕੋਲ ਦੱਸ
ਦੁਖੀ ਇੰਨੀ ਵਿਚਾਰੀ, ਦੱਸ।
ਬੜੀ ਦੁਖੀ ਆ ਮੈਂ। ਮੈਂ ਜੇ ਤੁਹਾਨੂੰ ਆਪਣਾ ਦੁੱਖ ਦੱਸਾਂਗੀ ਨਾ, ਤੁਸੀਂ ਸਾਰੇ ਨੇ ਹੈਰਾਨ ਹੀ ਹੋ ਜਾਣਾ ਵਾ, ਤੁਹਾਡੀ ਅੱਖਾਂ 'ਚੋਂ ਆਂਸੂ ਆਉਣ ਲੱਗ ਪੈਣੇ ਆ।
ਹਾਏ ਨੀ ਮੇਰੀ ਧੀ ਰਾਣੀ, ਕੀ ਹੋਇਆ ਮੇਰਾ ਪੁੱਤ?
ਭੈਣਾ, ਤੇਰੀ ਤਾਂ ਨੂੰਹ ਹੀ ਬੜੀ ਚੰਗੀ ਆ, ਸਾਡੀ ਸਾਰੀਆਂ ਤੋਂ ਤੇਰੀ ਨੂੰਹ ਚੰਗੀ।
ਹਾਂ।
ਦੱਸ ਪੁੱਤ, ਕੀ ਹੋਇਆ ਤੈਨੂੰ, ਕਾਹਦਾ ਦੁੱਖ ਆ?
ਆਂਟੀ, ਮੇਰਾ ਦੁੱਖ ਪਤਾ ਕੀ ਆ? ਹਾਏ ਰੱਬਾ, ਮੈਂ ਜਾਂਦੀ ਆ, ਕੀ ਕਹਿੰਦੇ ਆ, ਨਹਾਉਣ। ਨਹੀਂ, ਪੂਰੀ ਗੱਲ, ਪੂਰੀ ਗੱਲ ਤੇ ਸੁਣ ਲਓ।
ਹਾਂ, ਪੂਰੀ ਗੱਲ ਕਰਨ ਦੇ ਉਹਨੂੰ।
ਗੱਲ ਨਹੀਂ ਸੁਣਦੇ ਪੂਰੀ ਤੁਸੀਂ ਆਂਟੀ।
ਨਾ ਕਰੋ ਮੇਰੀ ਧੀ ਨੂੰ ਤੰਗ, ਨੂੰ ਦੱਸਣ ਦੋ।
ਦੱਸਣ ਦੋ, ਦੱਸਣ ਦੋ, ਸੁਣ ਲਓ। ਮੈਂ ਜਾਂਦੀ ਆ ਨਹਾਉਣ ਵਾਸਤੇ। ਨਹਾ ਕੇ ਮੈਂ ਬਾਹਰ ਆਨੀ ਆ। ਬਾਹਰ ਆ ਕੇ ਮੈਂ ਤਿਆਰ ਤਿਉਰ ਹੋ ਜਾਂਦੀ ਬੜੀ ਵਧੀਆ। ਫੇਰ ਆ ਕੇ ਮੈਂ ਬਹਿ ਜਾਂਦੀ ਆ ਪੱਖੇ ਥੱਲੇ। ਉਸ ਤੋਂ ਬਾਅਦ ਮੈਂ ਰਸੋਈ 'ਚ ਚਲ ਜਾਂਦੀ ਆ। ਹਾਏ, ਰਸੋਈ 'ਚ ਜਾਂਦੀ ਆ, ਪਤਾ ਕੀ ਹੁੰਦਾ ਉੱਥੇ? ਮੈਂ ਸਾਰੀ ਫੇਰ ਉਸ ਤਰ੍ਹਾਂ ਹੀ ਪਸੀਨੇ ਨਾਲ ਭਿੱਜ ਜਾਂਦੀ, ਦੁਬਾਰਾ ਨਹਾਤੀ ਜਾਂਦੀ ਆ।
ਇਹਦਾ ਦੁੱਖ ਤੇ ਸਾਰਿਆਂ ਤੋਂ ਵੱਡਾ। ਇਹਦਾ ਦੁੱਖ ਤੇ ਸਾਰਿਆਂ ਤੋਂ ਵੱਡਾ। ਸਭ ਤੋਂ ਵਧੀਆ ਕਿਰਨ ਦਾ ਹੈ ਜੇ। ਕਿਰਨ ਦਾ ਸਭ ਤੋਂ ਵਧੀਆ ਹੈ, ਸਭ ਤੋਂ ਵਧੀਆ।
ਇਹ ਕਹਿੰਦੇ
ਇਹਦਾ ਦੁੱਖ ਤੇ ਸਭ ਤੋਂ ਵੱਡਾ ਹੈ।
ਨਹੀਂ, ਸੀਨ ਭਾਵੇਂ ਹੁੰਦਾ ਨਾ ਹੋਵੇ ਨਾ, ਬੋਲੀ ਜਾਣਾ, ਵੇਖੋ।
ਇਹਦਾ ਦੁੱਖ ਸਭ ਤੋਂ ਵੱਡਾ, ਇਹਦਾ ਸਭ ਤੋਂ ਵੱਡਾ।
Thank you so much ਜੀ। ਗਰਮੀ ਦੇ ਵਿੱਚ ਵੇਖ ਲੋ ਲੱਗੇ ਸੀ ਇੱਕ ਬੈਠੇ ਬੈਠੇ ਝਾਈ ਜੀ, ਇੱਕ ਸਟੋਰੀ ਬਣਾ ਲਈਏ। ਚਲੋ ਠੀਕ ਹੈ ਜੀ, ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੀਏ। ਹਾਂ, ਫਨੀ ਸਟੋਰੀ।
ਤੁਹਾਨੂੰ ਕੋਈ ਦੁੱਖ ਹੋਵੇ, ਤੁਸੀਂ
ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ।
ਜ਼ਰੂਰ ਸ਼ੇਅਰ ਕਰਨਾ।
ਬਾਕੀ ਇਹ ਦੱਸਿਓ ਵੀ ਕਿਰਨ ਨੂੰ ਕਿੱਡਾ ਵੱਡਾ ਦੁੱਖ ਹੈਗਾ ਕਿ ਗਰਮੀਆਂ ਦੇ ਵਿੱਚ ਵੀ ਇਹਨੂੰ ਪਸੀਨਾ ਆਉਂਦਾ ਹੈ।
ਨਹਾਉਣ ਤੋਂ ਬਾਅਦ ਪਸੀਨਾ ਆ ਜਾਂਦਾ।
ਵੇਖੋ ਤੁਸੀਂ, ਉਸ ਤੋਂ ਬਾਅਦ ਇਹ ਧੁੱਪੇ ਖਲੋ ਕੇ ਪਸੀਨਾ ਸੁਕਾਂਦੀ ਜੀ।
ਆਹੋ। ਔਰ ਇੱਕ ਗੱਲ ਜ਼ਰੂਰ ਦੱਸਿਓ, ਰਾਜ ਭੈਣ ਜੀ ਦਾ ਚਲੋ ਹੋ ਗਿਆ, ਝਾਈ ਦਾ ਮਸ਼ੀਨ 'ਚ ਧਾਗਾ ਟੁੱਟ ਜਾਂਦਾ। ਸਾਰਿਆਂ ਨਾਲੋਂ ਵਧੀਆ ਜਿਹੜਾ ਦੁੱਖ ਦੱਸਿਆ ਨਾ ਮੈਨੂੰ ਜੋ ਆਇਆ, ਨੰਬਰ 1 ਤੇ ਹੈਗਾ ਏ ਸਿਮਰਨ ਆਂਟੀ ਦਾ ਦੁੱਖ।
ਜਿਹੜਾ ਵਿਚਾਰੇ ਟਾਂਗਾ ਲਵਾਉਣ ਜਾਂਦੇ ਤੇ ਫੇਰ ਉਹ ਸ਼ੇਕ ਹੋ ਜਾਂਦਾ।
ਅੱਗੋਂ ਰਾਜ ਭੈਣ ਜੀ ਨੇ ਕੀ ਸਲਾਹ ਦਿੱਤੀ? ਪਾਣੀ ਦੀ ਬਾਲਟੀ ਭਰ ਕੇ ਲੈ ਕੇ ਜਾ।
ਤੇ ਵੈਸੇ ਇਹਦੇ ਵਿੱਚ ਇਹ ਵੀ ਦੁੱਖ ਵਧੀਆ ਕਿ ਇਹ ਇਹਨਾਂ ਨੂੰ ਵਧੀਆ ਸਲਾਹ ਦਿੱਤੀ ਕਿ ਪਾਰਲਰ 'ਚ
ਮੈਂ ਉੱਥੇ ਹੀ ਰਹਿੰਦੀ ਹਾਂ।
ਆਪੇ ਲਵਾਈ ਜਾ ਪਲੱਕਰ ਦੇ ਨਾਲ ਭੈਣ, ਇੱਕ ਵਾਰ ਆ ਗਏ।
ਤੇ ਉਹਨਾਂ ਨੇ ਆਪਣੀ ਉਮਰ ਨਹੀਂ ਦੱਸੀ।
20 ਸਾਲ ਦੀ ਕਿਹਾ ਤੇ ਆ।
ਚਲੋ ਜੀ, ਹੁਣ ਜੇ ਸਟੋਰੀ ਵਧੀਆ, ਲਾਈਕ, ਸ਼ੇਅਰ, ਕਮੈਂਟ ਕਰਿਓ।
ਤੇ ਆਪਣੇ ਦੁੱਖ ਸਾਰੇ ਦੱਸਿਓ ਕਮੈਂਟ 'ਚ।
ਤੇ ਮੇਰੀ ਗੱਲ ਸੁਣੋ, ਜ਼ਿਆਦਾ ਤੋਂ ਜ਼ਿਆਦਾ ਤੁਸੀਂ ਲਾਈਕ, ਸ਼ੇਅਰ ਤੇ ਦੇਖਿਆ ਕਰੋ, ਅੱਗੇ ਅੱਗੇ ਸ਼ੇਅਰ ਕਰਿਆ ਕਰੋ ਸਾਰਿਆਂ ਨੂੰ। ਇਸ ਟਾਈਮ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਅੱਛਾ, ਇਹਦੇ ਵਿੱਚ ਭੈਣ ਜੀ ਗੱਲ ਆਪਾਂ ਮੈਂ ਕਹਿਣਾ ਚਾਹੁੰਦੀ ਆ, ਸਾਡੀ ਜਿੰਨੀ ਵੀ ਪਰਿਵਾਰ ਆ ਜਾਂ ਜਿੰਨੇ ਵੀ ਮੈਂਬਰ ਬੈਠੇ ਆ, ਮੈਂਬਰ ਨਹੀਂ ਜੀ, ਇਹ ਪਰਿਵਾਰ ਆ ਸਾਡਾ, ਤੇ ਸਾਡੇ ਵੱਲੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਡੇ ਵੱਲੋਂ ਕੋਈ ਜਿਸ ਤਰ੍ਹਾਂ ਮਰਜ਼ੀ ਕਰਦਾ ਕਰੇ, ਨਾ ਕਰੇ, ਸਾਨੂੰ ਕੋਈ ਨਹੀਂ। ਪਰ ਐਵੇਂ ਕਿਸੇ ਦੀ ਝੂਠੀ ਸੱਚੀ ਗੱਲ ਲਾ ਕੇ, ਰਿਕੁਐਸਟ ਵਾਲੀ ਗੱਲ ਹੈ ਕਿ ਗੱਲਾਂ ਨਾ ਕਰਿਆ ਕਰੋ, ਕਿਉਂਕਿ ਆਪਾਂ ਅੱਜ ਕੱਲ੍ਹ ਬੱਚਾ ਵੀ ਇੱਜ਼ਤ ਭਾਲਦਾ ਜੇ।
ਬਿਲਕੁਲ ਜੀ, ਬਿਲਕੁਲ।
ਅੱਜ ਕੱਲ੍ਹ ਬੱਚਾ ਵੀ ਇੱਜ਼ਤ ਭਾਲਦਾ ਤੇ ਇਹ ਬਿਲਕੁਲ ਸੱਚੀ ਗੱਲ ਆ ਕਿ ਮੈਨੂੰ ਮੇਰੇ ਪਰਿਵਾਰ ਤੇ ਪੂਰਾ ਯਕੀਨ ਆ, ਕੋਈ ਵੀ ਫਾਲਤੂ ਗੱਲ ਨਹੀਂ ਕਰਦਾ। ਬਾਕੀ।